ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸੰਗਰੂਰ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਘਿਓ ਦਾ ਮਾਮਲਾ ਸਾਹਮਣੇ ਆ ਰਿਹਾ ਸੀ, ਪਰ ਹੁਣ ਮਿਲੀ ਜਾਣਕਾਰੀ ਅਨੁਸਾਰ ਦਿੜਬੇ ਤੋਂ ਸਾਹਮਣੇ ਆ ਰਹੀ ਹੈ ਜਾਣਕਾਰੀ, ਜਿਸ ਦੇ ਵਿੱਚ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਆਲੀਸ਼ਾਨ ਕੋਠੀ ਬਣੀ ਹੈ, ਪਰ ਇਹ ਅਸਲ ਦੇ ਵਿੱਚ ਨਕਲੀ ਦੁੱਧ ਦੀ ਫੈਕਟਰੀ ਦਾ ਕਾਰੋਬਾਰ ਇਸ ਦੇ ਵਿੱਚ ਚੱਲ ਰਿਹਾ ਸੀ, ਕਿਉਂਕਿ ਪਤੀ ਪਤਨੀ ਨਕਲੀ ਦੁੱਧ ਸਮੇਤ ਗ੍ਰਿਫਤਾਰ ਕੀਤੇ ਗਏ ਹਨ। ਘਰ ਦੇ ਅੰਦਰ ਉਹਨਾਂ ਦੇ ਅੰਦਰ ਉੱਥੇ ਜਿਹੜੇ ਰੇਡ ਜਦੋਂ ਸਹਾਇਤਾ ਵਿਭਾਗ ਦੀ ਟੀਮ ਵੱਲੋਂ ਮਾਰੀ ਗਈ ਤਾਂ ਗੈਰ ਕਾਨੂੰਨੀ ਪਦਾਰਥ ਮਿਲੇ ਹਨ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਨੇ ਦੱਸਿਆ ਕਿ ਵਿਅਕਤੀ ਵੇਰਕਾ ਦੇ ਸਰਕਾਰੀ ਦੁੱਧ ਇਕੱਠਾ ਕਰਨ ਵਾਲਾ ਕੇਂਦਰ ਚਲਾਉਂਦਾ ਸੀ। ਦਿੜਬੇ ਨੇੜਲੇ ਪਿੰਡ ਤਰਨਜੀਤ ਖੇੜੀ ਵਿਖੇ ਪੁਲਿਸ ਨੇ ਸਹਾਇਤਾ ਵਿਭਾਗ ਦੀ ਮਦਦ ਨਾਲ ਨਕਲੀ ਦੁੱਧ ਦਾ ਕਾਰੋਬਾਰ 'ਚ ਸ਼ਾਮਲ ਇੱਕ ਪਤੀ ਪਤਨੀ ਨੂੰ ਨਕਲੀ ਦੁੱਧ ਅਤੇ ਹੋਰ ਸਮਾਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਸੰਗਰੂਰ ਨੇ ਦੱਸਿਆ ਕਿ ਐਸਐਸਪੀ ਸੰਗਰੂਰ ਸਿੰਘ ਸਰਤਾਜ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੁਲਿਸ ਨੂੰ ਗਸ਼ਤ ਦੌਰਾਨ ਜਦੋਂ ਮੁਖਬਰ ਤੋਂ ਵਿਸ਼ੇਸ਼ ਤੌਰ ਤੇ ਸੂਚਨਾ ਮਿਲੀ ਕਿ ਹਰਦੀਪ ਸਿੰਘ ਅਤੇ ਪਤਨੀ ਗੁਰਪ੍ਰੀਤ ਕੌਰ ਜੋ ਦੁੱਧ ਵੇਚਦੇ ਹਨ, ਉਹ ਨੇੜਲੇ ਪਿੰਡ ਤੋਂ ਵੱਖ-ਵੱਖ ਫਾਰਮਾਂ ਤੋਂ ਦੁੱਧ ਇਕੱਠਾ ਕਰਦਾ ਹੈ ਤੇ ਇਸ ਨੂੰ ਆਪਣੇ ਵੰਡ ਡੈਰੀ ਵਿੱਚ ਲਿਆਉਂਦਾ ਹੈ ਤੇ ਆੜ ਵਿੱਚ ਉਹ ਰਿਫਾਈਂਡ ਤੇ ਕੈਮੀਕਲ ਪਾਊਡਰ ਆਦਿ ਤੇ ਵੱਡੀ ਮਾਤਰਾ 'ਚ ਨਕਲੀ ਦੁੱਧ ਤਿਆਰ ਕਰਦਾ ਹੈ ਤੇ ਲੋਕਾਂ ਨੂੰ ਇਹ ਦੱਸ ਕੇ ਧੋਖਾ ਦਿੰਦਾ ਹੈ ਕਿ ਉਹ ਅਸਲੀ ਦੁੱਧ ਹੈ ਅਤੇ ਇਸ ਨੂੰ ਗੈਰ ਕਾਨੂੰਨੀ ਢੰਗ ਨਾਲ ਵੇਚਦਾ ਹੈ। ਤੇ ਉਹਨਾਂ ਨੇ ਕਿਹਾ ਕਿ ਇਹ ਵੱਖ ਧਾਰਾਵਾਂ ਤਹਿਤ ਮਾਮਲੇ ਦਰਜ ਕਰ ਲਏ ਗਏ ਹਨ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉੱਥੇ ਮੌਕੇ ਤੇ ਡੇਢ ਕੁਇੰਟਲ ਨਕਲੀ ਦੁੱਧ ਤੇ ਪੰਜ ਟੀਨ ਰਿਫਾਈਂਡ ਤੇ ਅੱਠ ਸੌ ਗ੍ਰਾਮ ਕਾਸਟਿਕ ਸੋਡਾ ਅਤੇ ਤਿੰਨ ਮਿਕਸਰ, ਦੋ ਪਲਾਸਟਿਕ ਡੱਬੇ ਤੇ ਇੱਕ ਬਾਲਟੀ ਬਰਾਮਦ ਕੀਤੀ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕੜੇ ਖੜਾ ਟੈਂਪੂ ਨਜ਼ਰ ਆ ਰਿਹਾ, ਜਿੱਥੇ ਪੰਜਾਬ ਪੁਲਿਸ ਅਤੇ ਸਹਾਇਤਾ ਵਿਭਾਗ ਦੀ ਟੀਮ ਵੱਲੋਂ ਇਹ ਕਾਰਵਾਈ ਵੱਡੀ ਪੱਧਰ ਤੇ ਕੀਤੀ ਗਈ ਹੈ, ਜਿੱਥੇ ਕਿ ਇਹ ਪਤੀ ਪਤਨੀ ਜੋੜਾ ਫੜੇ ਗਏ ਹਨ, ਕਿਉਂਕਿ ਜਿੱਥੇ ਨਕਲੀ ਦੁੱਧ ਦਾ ਕਾਰੋਬਾਰ ਕਰਦੇ ਸਨ, ਕਿਉਂਕਿ ਲੋਕਾਂ ਦੀ ਸਹਾਇਤਾ ਦੇ ਨਾਲ ਖਿਲਵਾੜ ਹੁੰਦਾ, ਕਿਉਂਕਿ ਇਹ ਨਕਲੀ ਦੁੱਧ ਦੇ ਨਾਲ ਕੈਂਸਰ ਖਾਨੀ ਕਈ ਜਿਹੀਆਂ ਬਿਮਾਰੀਆਂ ਫੈਲਦੀਆਂ ਹਨ, ਜਿਨ੍ਹਾਂ ਦੇ ਲੋਕਾਂ ਵੱਲੋਂ ਲਾ ਇਲਾਜ ਵੀ ਬਿਮਾਰੀਆਂ ਤੋਂ ਨਹੀਂ ਹੁੰਦੇ, ਕਿਉਂਕਿ ਲੱਖਾਂ ਰੁਪਏ ਦੀਆਂ ਬਿਮਾਰੀਆਂ ਤੇ ਜਦੋਂ ਅਸੀਂ ਇਲਾਜ ਕਰਾਉਂਦੇ ਹਾਂ ਤਾਂ ਲੋਕ ਨਹੀਂ ਠੀਕ ਹੁੰਦੇ। ਜਿੱਥੇ ਬੜੇ ਕਾਰੋਬਾਰੀ ਲਾਲਚੀ ਪੈਸਿਆਂ ਦੇ ਕੁਝ ਲਾਲਚ ਦੇ ਲਈ ਇਹੋ ਜਿਹੇ ਕਾਰੋਬਾਰ ਕਰਦੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਜੋ ਕਿ ਹਾਥੀ ਦੇ ਵਿੱਚ ਕੇਨੀਆਂ ਦੁੱਧ ਦੀਆਂ ਪਈਆਂ ਨਜ਼ਰ ਆ ਰਹੀਆਂ ਨੇ। ਨਕਲੀ ਦੁੱਧ ਤਿਆਰ ਕਰਕੇ ਲੋਕਾਂ ਨੂੰ ਤੇ ਸਰਕਾਰ ਨੂੰ ਵੱਡੀ ਪੱਧਰ ਤੇ ਚੂਨਾ ਲਾਇਆ ਜਾ ਰਿਹਾ ਸੀ, ਕਿਉਂਕਿ ਵੇਰਕਾ ਮਿਲਕ ਪਲਾਂਟ ਨੂੰ ਜਦੋਂ ਦੁੱਧ ਜਾਂਦਾ ਸੀ। ਇਹ ਤਸਵੀਰਾਂ ਦੇਖ ਸਕਦੇ ਹੋ, ਜਿਹਦੇ ਵਿੱਚ ਕਿ ਰਿਫਾਈਂਡ ਦੇ ਟੀਨ ਅਤੇ ਹੋਰ ਸਮਾਨ ਪਿਆ ਤੁਹਾਨੂੰ ਨਜ਼ਰ ਆ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਇਹ ਰਿਫਾਈਂਡ ਜੋ ਕਾਸਟਿਕ ਸੋਡੇ ਨਾਲ ਤਿਆਰ, ਜਿੰਨਾ ਇਹ ਖਤਰਨਾਕ ਚੀਜ਼ਾਂ ਨਾਲ ਤਿਆਰ ਕੀਤੇ ਜਾਂਦਾ ਸੀ, ਜਿਸ ਦੇ ਨਾਲ ਲੋਕਾਂ ਨੂੰ ਭਾਰੀ ਮਾਤਰਾ ਵਿੱਚ ਨੁਕਸਾਨ ਹੁੰਦਾ ਸੀ, ਕਿਉਂਕਿ ਜਦੋਂ ਦੁੱਧ ਵੇਰਕਾ ਵਿੱਚ ਜਾਂਦਾ ਸੀ ਤਾਂ ਉੱਥੇ ਪਤਾ ਨਹੀਂ ਕਿੱਥੇ ਕਿੱਥੇ ਘਰਾਂ ਤੱਕ ਪਹੁੰਚਦਾ ਸੀ, ਜਿਸ ਦੇ ਨਾਲ ਲੋਕਾਂ ਦੇ ਸਰੀਰਾਂ ਦੇ ਨਾਲ ਨੁਕਸਾਨ ਖਿਲਵਾੜ ਕੀਤਾ ਜਾਂਦਾ ਸੀ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਸਹਾਇਤਾ ਵਿਭਾਗ ਦੀ ਟੀਮ।
ਗੱਡੀ ਵਧੀਆ ਲੈ ਆ ਡਿੱਕੀ ਖੋਲੇ, ਉਹਦੀ ਡਿੱਕੀ ਲੱਗੀ ਲੱਗੀ ਆਪਣਾ ਹੀ ਮੈਨੂੰ ਆਪਣੀ।
ਆ ਜਾ ਭਾਈ ਕੁੜੀਏ।
ਓਏ ਆ ਜਾਓ।
ਫਿਰ ਜੀ
ਆ ਵੀ
ਡੇਰੀ ਦੀ ਆ ਇੱਕ ਤਾਂ ਆਹ ਸੀ ਚਾਬੀ ਆ ਨੂੰ
ਕੀ ਹਾਲ ਹੈ ਜੀ? ਉਹ ਦੇ ਦਾਂਗੇ ਯਾਰ, ਉੱਥੇ ਦੇ ਦਾਂਗੇ।
ਸਾਰੀਆਂ ਚਾਬੀਆਂ ਅੱਧੀ ਦੀ ਕੋਈ ਚੱਕੀ ਹੈਗੀ, ਤੂੰ ਨਾਲ ਹੀ ਬਹਿ ਜਾ ਭਾਈ ਉਹਦੀ।
ਹਾਂਜੀ ਹਾਂਜੀ, ਆ ਰੇਡ ਸੀ ਪੁਲਿਸ ਦੀ, ਵਾਹਨ 'ਚ ਫੜਿਆ ਜੀ। ਹਾਂ ਹਾਂ, ਮੈਂ ਬਾਅਦ ਚ ਕਰਦਾ।
ਫਿਰ ਆ ਜੇ ਦੇ ਦਾਂਗੇ ਸਾਰਾ ਕੁਝ, ਜਿਹਦੇ ਕੋਲ ਹੈਗੀ ਹੈ ਲੈ ਲਾਂਗੇ। ਮੇਰੇ ਕੋਲ ਕਿਹੜਾ ਹੈਗੀ?
ਆ ਜਾ ਭਾਈ ਕੁੜੀਏ। ਮੈਂ ਦੇਖ ਦੇਖ ਲੈਣਾ ਭਾਈ, ਅਸੀਂ ਅਸੀਂ ਕੋਈ ਚਾਬੀ ਨਹੀਂ ਸਾਡੇ ਕੋਲੇ ਹੈਗੀ ਹੁਣ।
ਕੋਈ ਨਹੀਂ, ਸਾਨੂੰ ਸਪੈਸ਼ਲ ਤੁਸੀਂ ਕਰ ਲਓ ਕੰਮ, ਕੋਈ ਨਹੀਂ, ਅਸੀਂ ਆ ਜਾਂਗੇ।
ਐ ਬਹਿ ਜਾਓ। ਨਾਲੇਦਾਰ ਜੀ ਆ ਲਵਾਇਓ ਧੱਕਾ ਥੋੜਾ ਹੋ ਗਿਆ ਬਾਪੂ।
ਬਿਠਾ ਲਾ ਓਏ।
ਆ ਲਵਾਈ ਬਾਈ ਧੱਕਾ ਯਾਰ।
ਮੈਂ ਆਪਾਂ ਲਵਾਉਣੇ
ਹੁੰਦਾ ਕਰਨ ਵੀ ਖੜਾ ਹੋ ਜਾ ਜੀ ਮੜਿਆ।
ਆ ਜਾਓ ਜੀ, ਆ ਜਾਓ, ਆ ਜਾਓ, ਕੋਈ ਨਹੀਂ, ਕੋਈ ਨਹੀਂ।
ਚਰਨਜੀਤ ਜੀ, ਇੱਕ ਮਿੰਟ ਜੀ।
ਇੱਕ ਮਿੰਟ ਜੀ।
ਛੱਡ ਦੇ ਯਾਰ, ਛੱਡ ਦੇ। ਉਹ ਕਲੱਚ ਦਾ ਛੱਡ। ਚਲ
ਫੋਟੋ ਖਿੱਚੀ
ਮੈਂ ਚਾਬੀ ਕਿਹਦੇ ਕੋਲ ਹੈ ਜੀ?
ਘਰ ਦੀ ਖਿੱਚ ਯਾਰ, ਇਹਨਾਂ ਦੀ ਖੜੀ ਹੈ,
ਬਹੁਤ ਗੱਡੀ ਲੈ ਕੇ ਚੱਲ ਗਿਆ ਤੂੰ। ਆ ਗਿਆ ਸਮਾਨ ਚੱਲ ਗਿਆ।
ਬਸ ਖਿੱਚ ਲਈ ਬਸ ਤਾਂ ਮੈਂ। ਹਾਂਜੀ ਵੀਰ ਜੀ, ਅੱਜ ਜਿਹੜਾ ਅ, ਤਰੰਜੀ ਖੇੜਾ ਪਿੰਡ ਦੇ ਵਿੱਚ ਖੜੇ ਹੋਏ, ਕੀ ਰੇਡ ਸੀ ਤੁਹਾਡੀ, ਕੀ ਕੰਮ ਕਰ ਰਹੇ ਸੀ ਵਿਅਕਤੀ, ਇਹ ਕੀ ਕੁਛ ਬਰਾਮਦ ਕੀਤਾ ਗਿਆ?
ਹਾਂਜੀ, ਇੱਥੋਂ ਸਰ ਅੱਜ ਸਵੇਰੇ ਸਾਨੂੰ ਅਰਲੀ ਮਾਰਨਿੰਗ ਐਸਐਚਓ ਸਾਹਿਬ ਦਾ ਫੋਨ ਆਇਆ ਸੀ ਚੁੱਲਰ ਘਾਟ ਤੋਂ। ਕਹਿੰਦੇ ਵੀ ਇੱਕ ਪਿੰਡ 'ਚ ਵੀ ਐਵੇਂ, ਪਹਿਲਾਂ ਤਾਂ ਉਹਨਾਂ ਨੇ ਸਾਡੇ ਤੋਂ ਬੇਸਿਕ ਜਾਣਕਾਰੀ ਲੈਤੀ ਵੀ ਮਿਕਸਿੰਗ ਵਗੈਰਾ ਵੀ ਕੀ ਕੀ ਵਿੱਚ ਪੈਂਦਾ ਦੁੱਧ ਦੇ, ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਆਉਣ ਲਈ ਕਿਹਾ ਇੱਥੇ ਵੀ ਇਮੀਡੀਏਟਲੀ ਤੁਸੀਂ ਪਹੁੰਚੋ ਟੀਮ ਸਮੇਤ। ਤੇ ਅਸੀਂ ਜਿੰਨਾ ਜਲਦੀ ਆ ਸਕੇ, ਮਤਲਬ ਇੱਥੇ ਆ ਕੇ ਜਦੋਂ ਦੇਖਿਆ ਤਾਂ ਕੁਝ ਰਿਫਾਈਨਡ ਦੇ ਟੀਨ, ਕੁਝ ਕਾਸਟਿਕ ਸੋਡਾ ਤੇ ਦੁੱਧ ਦੀਆਂ ਚਾਰ ਕੈਨਾਂ ਖਾਲੀ, ਐਮਟੀ ਟੀਨ, ਖਾਲੀ ਰਿਫਾਈਨਡ ਆਇਲ ਦੇ ਟੀਨ ਵੀ ਪਏ ਸੀ, ਜੋ ਬਰਾਮਦਗੀ ਇਹਨਾਂ ਨੇ ਕੀਤੀ ਹੈ ਪੁਲਿਸ ਨੇ। ਤੇ ਬਾਕੀ ਦੁੱਧ ਦੇ ਰੂਪ 'ਚ ਜੋ ਵੀ ਹੁਣ ਲੈਬ ਦੀ ਰਿਪੋਰਟ ਹੀ ਦੱਸੂਗੀ ਵੀ ਉਹ ਕੀ ਪ੍ਰੋਡਕਟ ਸੀ।
ਕੁਛ ਤਿਆਰ ਹੋਣ ਵਾਲੇ ਔਜ਼ਾਰ ਵੀ?
ਹਾਂਜੀ, ਕੁਝ ਮਿਕਸਰ ਗ੍ਰਾਈਂਡਰ ਵਗੈਰਾ ਕੇਨਾਂ ਦੇ ਨੀਚੇ ਗ੍ਰਾਈਂਡਿੰਗ ਲਈ ਜਿਵੇਂ ਉਹ ਲੱਗੇ ਹੋਏ ਸੀ ਮਿਕਸਿੰਗ ਲਈ, ਉਹ ਸਾਰਾ ਮਤਲਬ ਬਰਾਮਦਗੀ ਕੀਤੀ ਇਹਨਾਂ ਨੇ।
ਕਿੰਨੀ ਕੁ ਵੱਡੀ ਮਾਤਰਾ 'ਚ ਕੀਤਾ ਜਾਂਦਾ ਸੀ ਇਹ ਕੰਮ?
ਇਹ ਤਾਂ ਮਤਲਬ ਜਿਵੇਂ ਹਰਦੀਪ ਸਿੰਘ ਜਿਹੜੇ ਸੁਸਾਇਟੀ ਦੇ ਸੈਕਟਰੀ ਨੇ ਵੇਰਕਾ ਦੇ, ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਮੈਂ ਤਿੰਨ ਹਜ਼ਾਰ ਲੀਟਰ ਦੁੱਧ ਡੇਲੀ ਪਾਉਣਾ, ਤੇ ਹੁਣ ਇਹ ਉਹਦੇ 'ਚ ਕਿੰਨੀ ਮਿਕਸਿੰਗ ਕਰਦਾ ਇਹ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੂਗਾ।
ਕੌਣ ਵਿਅਕਤੀ ਨੇ ਜੀ?
ਇਹ ਹਰਦੀਪ ਸਿੰਘ ਨਾਮ ਦਾ ਵਿਅਕਤੀ ਹੈ ਜੋ ਤਰੰਜੀ ਖੇੜੇ ਪਿੰਡ ਦਾ ਹੀ ਰਹਿਣ ਵਾਲਾ ਹੈ। ਇਹਦੀ ਵੇਰਕਾ ਸੁਸਾਇਟੀ ਸੈਕਟਰੀ ਦੀ ਅਹ, ਮਤਲਬ ਹੈਗੀ ਹੈ ਪੋਸਟ ਇਹਦੀ।
ਹਾਂਜੀ।
ਤੇ ਇਹ ਇਹਦੇ ਨਾਲ ਪਰਿਵਾਰਕ ਮੈਂਬਰ ਵੀ ਸ਼ਾਮਲ ਸੀ?
ਉਹਦੇ ਬਾਰੇ ਉਹ ਇਨਵੈਸਟੀਗੇਸ਼ਨ ਪੁਲਿਸ ਦੀ ਹੈ ਜੀ। ਸਾਡੇ ਵੱਲੋਂ ਤਾਂ ਹਰਦੀਪ ਸਿੰਘ ਤੋਂ ਜੋ ਅ, ਕਾਰਵਾਈ ਕੀਤੀ ਗਈ ਹੈ ਐਜ ਏ ਸੈਕਟਰੀ, ਉਹਦੀ ਜ਼ਿੰਮੇਵਾਰੀ ਸੀ ਜੋ।
ਕਿੰਨੇ ਵਜੇ ਤੁਸੀਂ ਰੇਡ ਸ਼ੁਰੂ ਕੀਤੀ ਸੀਗੀ?
ਇਹ ਅਸੀਂ ਸਵੇਰੇ ਅਸੀਂ ਸਰ ਅ, ਲਗਭਗ ਸਾਨੂੰ ਪੌਣੇ ਕੁ ਸੱਤ ਵਜੇ ਗੱਲ ਹੋਈ ਸੀ ਐਸਐਚਓ ਸਾਹਿਬ ਨਾਲ ਤੇ ਵਿਦਇਨ ਘੰਟੇ ਕੁ ਦੇ ਅੰਦਰ ਅਸੀਂ ਆ ਗਏ ਸੀ ਇੱਥੇ। ਉਸ ਤੋਂ ਬਾਅਦ ਲਗਾਤਾਰ ਪ੍ਰੋਸੈਸ ਚੱਲ ਰਿਹਾ ਸੀ ਜੀ।
ਜਿੱਦਾਂ ਜੀ ਗੇਟ ਲਾ ਕੇ ਰੱਖਿਆ ਗਿਆ, ਕਿਸੇ ਦੀ ਵੀ ਐਂਟਰੀ ਨਹੀਂ, ਅਹ ਹਾਲਾਂਕਿ ਮੀਡੀਆ ਤੱਕ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਗਿਆ ਹੈਗਾ।
ਹਾਂਜੀ। ਠੀਕ ਹੈ ਜੀ।
ਕੀ ਲੱਗਦਾ ਹੈ ਕਿ ਕੁਛ ਜਿੱਦਾਂ ਕਿ ਲੋਕ ਨੇ ਜਿਹੜੇ ਇਲਜ਼ਾਮ ਲਾ ਰਹੇ ਨੇ ਕਿ ਇਹਨੂੰ ਉਰਦ ਫੁਰਦ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਤੇ ਅਸੀਂ ਬਿਲਕੁਲ ਸਾਡੇ ਫੂਡ ਡਿਪਾਰਟਮੈਂਟ ਦੇ ਅਕੋਰਡਿੰਗ ਜਿਵੇਂ ਸਮਾਨ ਪਿਆ ਸੀ, ਉਵੇਂ ਹੀ ਉਸੇ ਪੋਜੀਸ਼ਨ 'ਚ ਸੀ। ਬਾਕੀ ਘਰੇ ਵੀ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਾਕੀ ਹਾਂਜੀ।
ਫੁਟੇਜ ਲਈ ਹੈਗੀ ਜੀ? ਫੁਟੇਜ ਲਈ ਹੈ ਕੈਮਰੇ ਦੀ?
ਫੁਟੇਜ ਅਸੀਂ ਜੋ ਆਪਣੇ ਵੱਲੋਂ ਫੋਟੋ ਖਿੱਚ ਸਕਦੇ ਹਾਂ, ਉਹ ਤਾਂ ਅਸੀਂ ਰੂਟੀਨ 'ਚ ਕਰਦੇ ਹੀ ਹਾਂ। ਹਾਂਜੀ।
ਠੀਕ ਹੈ ਜੀ।
ਤੇ ਦੂਸਰੀ ਗੱਲ ਇਹ ਹੈ ਵੀ ਜਿਹੜੇ ਲੌਕ ਸੀ, ਉਹ ਇਹਨਾਂ ਦੇ ਸਿਕਿਉਰਿਟੀ ਪਰਪਸ ਵੀ ਹੁੰਦਾ, ਉਹ ਉਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿ ਸਕਦੇ।
ਮੀਡੀਆ ਦੀ ਐਂਟਰੀ ਵੀ ਬੰਦ ਕੀਤੀ ਗਈ?
ਨਹੀਂ, ਉਹ ਦੇਖੋ ਪੁਲਿਸ ਦਾ ਮੈਟਰ ਹੈ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਕੀ ਕਾਰਵਾਈ ਉਹਨਾਂ ਦੀ? ਅ- ਅਮਲ ਚ ਲਈ?
ਅਸੀਂ ਦੇਖੋ ਫੂਡ ਸੇਫਟੀ ਦੇ ਅਕੋਰਡਿੰਗ ਐਕਟ ਮੁਤਾਬਕ ਸੈਂਪਲ ਲੈ ਲਏ, ਦੋ ਦੁੱਧ ਦੇ ਸੈਂਪਲ ਲੈਤੇ ਨੇ, ਇੱਕ ਰਿਫਾਈਨਡ ਜਿਹੜੇ ਪੰਜ ਟੀਨ ਭਰੇ ਹੋਏ ਸੀ ਉਹਨਾਂ ਚੋਂ ਇੱਕ ਸੈਂਪਲ ਲੈਤਾ ਤੇ ਅਗਲੀ ਕਾਰਵਾਈ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ।